ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਲਗਾਤਾਰ ਜਾਰੀ ਹੈ ਔਰ ਹੁਣ ਤਾਂ ਭਰਤੀਆਂ ਜਿਹੜੀਆਂ ਨੇ ਉਹ ਵਾਪਸ ਵੀ ਲਈਆਂ ਜਾ ਰਹੀਆਂ, ਵਾਪਸ ਵੀ ਆਉਂਦੀਆਂ ਪਈਆਂ, ਜਿਸ ਤੋਂ ਇਹ ਪਤਾ ਲੱਗਿਆ ਕਿ ਆਖਰ ਕਿੰਨੇ ਮੈਂਬਰ ਚੁਣੇ ਗਏ ਨੇ। ਇਵੈਂਚੁਅਲੀ ਡੈਲੀਗੇਸ਼ਨਸ ਚੁਣੇ ਜਾਣਗੇ ਔਰ ਡੈਲੀਗੇਟਸ ਜਿਹੜੇ ਨੇ ਉਹ ਪ੍ਰਧਾਨ ਦੀ ਚੋਣ ਕਰਨਗੇ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਪ੍ਰਧਾਨ ਕੌਣ ਹੋਵੇਗਾ? ਜੇ ਅਲਟੀਮੇਟਲੀ ਇਹ ਇੱਕ ਵੱਖਰਾ akali dal ਬਣਨਾ ਹੈ ਜਾਂ ਇੱਕ ਵੱਖਰੀ ਪਾਰਟੀ ਬਣਨੀ ਹੈ, ਇੱਕ ਪੰਥਕ ਜਮਾਤ ਬਣਨੀ ਹੈ, ਤਾਂ ਸੁਖਬੀਰ ਸਿੰਘ ਬਾਦਲ ਨੂੰ ਟੱਕਰ ਦੇਣ ਵਾਲਾ ਪ੍ਰਧਾਨ ਕੌਣ ਹੋ ਸਕਦਾ? ਕਿਉਂਕਿ shiromani akali dal ਦੇ ਜਿਹੜੇ ਬਾਦਲ ਧੜੇ ਦੇ ਪ੍ਰਧਾਨ ਨੇ ਉਹ ਸੁਖਬੀਰ ਸਿੰਘ ਬਾਦਲ ਨੇ। ਇਸ ਵੇਲੇ ਕੋਸ਼ਿਸ਼ ਤਾਂ ਇਹੀ ਕੀਤੀ ਜਾ ਰਹੀ ਹੈ ਪੰਜ ਮੈਂਬਰੀ ਕਮੇਟੀ ਵੱਲੋਂ ਕਿ ਸੰਪੂਰਨ akali dal ਜਿਹੜਾ ਉਹ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ ਹੋਈ ਭਰਤੀ ਮੁਹਿੰਮ ਦੇ ਤਹਿਤ ਜਿਹੜਾ ਉਹ ਬਣੇ ਔਰ ਉਸੇ ਦਾ ਪ੍ਰਧਾਨ ਹੋਵੇ। ਪਰ ਸਵਾਲ ਇਹੀ ਹੈ ਕਿ ਪ੍ਰਧਾਨ ਕੌਣ ਹੋਵੇਗਾ? ਜੇ ਚਰਨਜੀਤ ਸਿੰਘ ਬਰਾੜ ਦੀ ਇੱਕ ਇੰਟਰਵਿਊ ਵੇਖੀ ਜਾਵੇ, ਚਰਨਜੀਤ ਸਿੰਘ ਬਰਾੜ ਨੂੰ ਵਾਰ-ਵਾਰ ਪੁੱਛਿਆ ਗਿਆ, ਹਾਲਾਂਕਿ ਸਾਰੇ ਲੀਡਰਾਂ ਨੂੰ ਪੁੱਛਿਆ ਜਾ ਰਿਹਾ ਹੈ ਕਿ ਪ੍ਰਧਾਨ ਕੌਣ ਹੋ ਸਕਦਾ, ਕਈ ਥਾਵਾਂ ਦੇ ਉੱਤੇ ਕਿਆਸ ਵੀ ਲੱਗ ਰਹੇ ਨੇ ਕਿ ਪ੍ਰਧਾਨ ਕੌਣ ਹੋ ਸਕਦਾ ਹੈ। ਇਸ ਦੇ ਮੱਦੇਨਜ਼ਰ ਚਰਨਜੀਤ ਬਰਾੜ ਨੂੰ ਜਦੋਂ ਸਵਾਲ ਹੋਇਆ ਤਾਂ ਉਹ ਕਹਿੰਦੇ ਨੇ ਕਿ ਪ੍ਰਧਾਨ ਪੰਥਕ ਹੋਣਾ ਚਾਹੀਦਾ ਹੈ, ਬਾਣੇ ਦਾ ਤੇ ਬਾਣੀ ਦਾ ਧਾਰਨੀ ਹੋਣਾ ਚਾਹੀਦਾ ਹੈ ਔਰ ਰਵਾਇਤਾਂ ਨੂੰ ਸਮਝਦਾ ਹੋਣਾ ਚਾਹੀਦਾ ਹੈ, ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ। ਹੁਣ ਇਹ ਟਰਾਇਟਸ ਜਿਹੜੇ ਨੇ ਉਹ ਬਾਕੀਆਂ ਨਾਲ ਵੀ ਰਲਦੇ ਨੇ, ਪਰ ਇੱਕ ਨਾਮ ਵਿੱਚੋਂ ਵੱਖਰਾ ਵਿਲੱਖਣ ਉੱਭਰਨ ਲੱਗ ਗਿਆ, ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ। ਹਾਲਾਂਕਿ ਜੋ ਰੈਫਰੈਂਸ ਚਰਨਜੀਤ ਸਿੰਘ ਬਰਾੜ ਨੇ ਦਿੱਤੀ ਹੈ ਉਹ ਰੈਫਰੈਂਸ ਹੋਰ ਬਹੁਤ ਸਾਰੇ ਲੀਡਰਾਂ ਨਾਲ ਜੁੜਦੀ ਹੋ ਸਕਦੀ ਹੈ, ਰਲਦੀ ਹੋ ਸਕਦੀ ਹੈ, ਪਰ ਚਰਚਾਵਾਂ ਦਾ ਕੇਂਦਰ ਬਣ ਗਏ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ। ਹੁਣ ਇਹ ਚਰਚਾ ਛਿੜ ਗਈ ਹੈ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਨੂੰ ਪ੍ਰਧਾਨ ਬਣ ਕੇ ਟੱਕਰਨਗੇ? ਹਾਲਾਂਕਿ ਆਪਣੇ ਭਾਸ਼ਣਾਂ ਦੇ ਵਿੱਚ ਬੇਹੱਦ ਗੱਲਾਂ ਸੁਖਬੀਰ ਸਿੰਘ ਬਾਦਲ ਦੇ ਮੁਤੱਲਕ ਸਾਬਕਾ ਜਥੇਦਾਰ ਨੇ ਕੀਤੀਆਂ ਨੇ, ਪਰ ਕੀ ਗਿਆਨੀ ਹਰਪ੍ਰੀਤ ਸਿੰਘ ਹੁਣ ਪ੍ਰਧਾਨ ਬਣ ਕੇ ਹੀ ਪ੍ਰਧਾਨ ਦਾ ਟਾਕਰਾ ਕਰਨਗੇ? ਵੱਡਾ ਸਵਾਲ ਇਹ ਬਣਿਆ ਹੋਇਆ। ਔਰ ਕੀ ਅਲਟੀਮੇਟਲੀ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣ ਲਿਆ ਜਾਂਦਾ? ਤੁਹਾਡੀ ਇਸ ਬਾਰੇ ਕੀ ਰਾਏ ਹੈ ਕਿ ਕੀ ਜੇ ਨਵੀਂ ਪਾਰਟੀ ਬਣਦੀ ਹੈ ਤਾਂ ਉਸ ਦਾ ਪ੍ਰਧਾਨ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣੇ ਚਾਹੀਦੇ ਨੇ? ਆਪਣੀ ਰਾਏ ਜ਼ਰੂਰ ਦੱਸਣਾ ਔਰ ਬਣੇ ਰਹੋ Oneindia Punjabi ਤੇ।